ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਬਰਨਾਲਾ ਜ਼ਿਲ੍ਹੇ ਦੇ ਵਿੱਚ ਮਾਰਿਆ ਗਿਆ ਗੈਂਗਸਟਰ ਕਾਲਾ ਧਨੌਲਾ। ਦੋਸਤੋ, ਬਡਗਰ ਨੇੜੇ ਏਜੀਟੀਐਫ ਦੀ ਟੀਮ ਨਾਲ ਹੋਈ ਮੁੱਠਭੇੜ। ਬਰਨਾਲਾ ਜ਼ਿਲ੍ਹੇ ਦੇ ਚਰਚਿਤ ਗੈਂਗਸਟਰ ਵਜੋਂ ਜਾਣੇ ਜਾਂਦੇ ਗੁਰਮੀਤ ਸਿੰਘ ਮਾਨ ਉਰਫ ਕਾਲਾ ਧਨੌਲਾ ਪੁਲਿਸ ਪੁੱਠ ਮੁੱਠਭੇੜ ਵਿੱਚ ਮਾਰੇ ਗਏ ਹਨ। ਦੋਸਤੋ, ਤੁਹਾਨੂੰ ਇੱਥੇ ਦੱਸਣਾ ਬਹੁਤ ਜ਼ਰੂਰੀ ਦੱਸਾਂਗਾ ਸਮਝਾਂਗਾ ਕਿ ਕਾਲਾ ਧਨੌਲਾ ਜੋ ਵਿਅਕਤੀ ਗੈਂਗਸਟਰ ਸੀ, ਜਿਸ ਦਾ ਪੂਰਾ ਨਾਮ ਗੁਰਮੀਤ ਸਿੰਘ ਮਾਨ, ਦੋਸਤੋ ਸੱਤਰ ਪਰਚੇ ਕ੍ਰਿਮੀਨਲ ਉਹਦੇ ਉੱਤੇ ਦਰਜ ਸੀ। Sandeep Goyal, A G T F anti gangster task force ਦੇ ਅਧਿਕਾਰੀ ਸੰਦੀਪ ਗੋਇਲ ਨੇ ਇਸ ਮੁੱਠਭੇੜ ਦੀ ਪੁਸ਼ਟੀ ਕੀਤੀ ਹੈ। ਹਾਂਜੀ ਜਤਿੰਦਰ ਦੇਵਗਨ ਜੀ, ਬਰਨਾਲਾ ਤੋਂ ਤੁਸੀਂ ਸਾਡੇ ਨਾਲ ਜੁੜ ਚੁੱਕੇ ਹੋ। ਦੱਸੋ ਕਿ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਹਾਡੇ ਨਾਲ ਇੱਥੇ ਮੌਕੇ ਤੇ ਤੁਸੀਂ ਕੀ ਖਬਰਾਂ ਨੇ, ਜਿਹੜੀ ਇਹ ਐਨਕਾਊਂਟਰ ਦੀ ਗੱਲ ਤੁਸੀਂ ਦੱਸ ਰਹੇ ਹੋ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਡਿਟੇਲ ਚ ਦੱਸੋ।
ਜੀ ਬਖਸ਼ੀ ਸਰ, ਬਖਸ਼ੀ ਸਰ, ਗੁਰਮੀਤ ਸਿੰਘ ਕਾਲਾ ਮਾਨ ਸਾਡੇ ਇੱਥੇ ਕਸਬਾ ਧਨੌਲਾ ਦਾ ਰਹਿਣ ਵਾਲਾ ਹੈ, ਜੋ ਕਿ ਕਾਫੀ ਮਸ਼ਹੂਰ ਗੈਂਗਸਟਰ ਸੀਗਾ। ਇਹ ਪਿਛਲੇ ਦਿਨੀ ਕਾਂਗਰਸ ਦੇ ਜ਼ਿਲ੍ਹਾ ਜਨਰਲ ਸੈਕਟਰੀ ਸੁੰਦਰ ਬਾਲਾ, ਜੋ ਕਿ ਟਰੱਕ ਯੂਨੀਅਨ ਦਾ ਪ੍ਰਧਾਨ ਵੀ ਰਹੇ ਨੇ, ਉਹਨਾਂ ਤੇ ਫਾਇਰਿੰਗ ਕਰਕੇ ਗੋਲੀਆਂ ਚਲਾ ਕੇ ਫਰਾਰ ਹੋਇਆ ਸੀਗਾ ਤੇ ਇਹਦੇ ਉੱਤੇ ਹੱਤਿਆ, ਇਰਾਦਾ ਕਤਲ ਦਾ ਮਾਮਲਾ ਦਰਜ ਸੀਗਾ।
ਹੂੰ
ਉਸ ਮਾਮਲੇ ਵਿੱਚ ਪੁਲਿਸ ਇਸ ਦੀ ਤਲਾਸ਼ ਕਰ ਰਹੀ ਸੀ।
ਅੱਛਾ।
ਅੱਜ ਇਸ ਦੀ ਪੁਲਿਸ ਤਲਾਸ਼ ਕਰਦੀ ਕਰਦੀ ਇਸ ਦੀ ਪੈੜ ਨੱਪਦੀ ਹੋਈ ਏਜੀਟੀਐਫ ਟੀਮ ਤੇ ਇਸ ਦਾ ਪਿੱਛਾ ਕਰ ਰਹੀ ਸੀ ਕਿ ਤੇ ਇਸ ਦਾ ਪੁਲਿਸ ਨਾਲ ਮੁੱਠਭੇੜ ਹੋ ਗਈ ਤੇ ਮੁੱਠਭੇੜ ਵਿੱਚ ਮਾਰਿਆ ਗਿਆ।
ਹੂੰ ਕਿੰਨੇ ਵਜੇ ਦੀ ਖਬਰ ਹੈ ਇਹ? ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਤਕਰੀਬਨ ਚਾਰ ਪੰਜ ਵਜੇ ਦੀ ਵਾਰਦਾਤ ਦੱਸਦੇ ਨੇ ਜੀ। ਕੋਈ ਵੈਸੇ ਪੁਲਿਸ ਅਧਿਕਾਰੀਆਂ ਨੇ ਕੋਈ ਕਲੀਅਰ ਨਹੀਂ ਕੀਤਾ ਹਜੇ ਤੱਕ ਜੀ।
ਇਹ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਕਮਾਂਡ ਕੌਣ ਕਰ ਰਿਹਾ ਸੀ?
ਐਂਟੀ ਟਾਸਕ ਫੋਰਸ ਦੀ ਕਮਾਂਡ ਸਰ ਸੰਦੀਪ ਗੋਇਲ ਕਰ ਰਹੇ ਸਨ, ਜੋ ਕਿ ਪਹਿਲਾਂ ਇੱਥੇ ਐਸਐਸਪੀ ਰਹਿ ਕੇ ਗਏ ਨੇ ਬਰਨਾਲਾ 'ਚ।
ਤੇ ਕੋਈ ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਕੋਈ ਹਜੇ ਜਾਣਕਾਰੀ ਨਹੀਂ ਮਿਲੀ ਵੀ ਕੋਈ ਪੁਲਿਸ ਮੁਲਾਜ਼ਮ ਇੰਜਰਡ ਹੋਇਆ, ਪਰ ਇਹ ਜ਼ਰੂਰ ਪਤਾ ਲੱਗਿਆ ਹੈ ਕਿ ਕਾਲਾ ਧਨੌਲਾ, ਜਿਸ ਦੇ ਖਿਲਾਫ ਸੱਤਰ ਦੇ ਕਰੀਬ ਕ੍ਰਿਮੀਨਲ ਪਰਚੇ ਦਰਜ ਸਨ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ, ਉਹ ਇਸ ਵਿੱਚ ਮਾਰਿਆ ਗਿਆ ਹੈ।
ਕਾਲਾ ਧਨੌਲਾ ਕੱਲਾ ਮਾਰਿਆ ਗਿਆ ਕਿ ਇਹਦੇ ਨਾਲ ਕੋਈ ਇਹਦੇ ਹੈਲਪਰ ਦੋਸਤ ਮਾਰੇ ਵੀ ਗਏ ਆ ਜਾਂ ਭੱਜ ਗਏ ਆ ਜਾਂ ਭੱਜਣ ਵਿੱਚ ਕਾਮਯਾਬ ਹੋ ਗਏ ਆ?
ਫਿਲਹਾਲ ਇਕੱਲੇ ਕਾਲਾ ਧਨੌਲਾ ਦੀ ਹੋਈ ਪੁਸ਼ਟੀ ਕੀਤੀ ਹੈ। ਜਿਹੜਾ ਏਜੀਟੀਐਫ ਦੇ ਅਧਿਕਾਰੀ ਸੰਦੀਪ ਗੋਇਲ ਸੀ, ਉਹਨਾਂ ਨੇ ਸਿਰਫ ਹਜੇ ਕਾਲਾ ਧਨੌਲਾ ਦੀ ਹੀ ਪੁਸ਼ਟੀ ਕੀਤੀ ਹੈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਾਡੇ ਤੁਹਾਨੂੰ ਸਾਡੇ ਦਰਸ਼ਕਾਂ ਨੂੰ ਖਬਰ ਦੇਣ ਵਾਸਤੇ ਤੁਹਾਡਾ ਧੰਨਵਾਦ।
ਐਸਪੀ ਸਾਹਿਬ ਨੇ ਬਰੀਫ ਕੀਤਾ ਹੈਗਾ ਕਿ ਸਾਡੇ ਕੋਲੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਹੈਗੀ ਸੀਗੀ। ਇਹਦਾ ਪਿਛੋਕੜ ਵੀ ਦੱਸਿਆ ਹੈਗਾ। ਇਸਨੇ ਇੱਧਰ ਏਰੀਆ ਵਿੱਚ ਕਾਫੀ ਦਹਿਸ਼ਤ ਫੈਲਾਈ ਹੋਈ ਸੀਗੀ। ਤਿੰਨ ਸੌ ਦੋ ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ। ਇਹਦੇ ਬੜੇ ਕੇਸਿਸ ਉੱਤੇ ਟਰਾਇਲ ਚੱਲ ਰਹੇ ਨੇ, ਬੜਿਆਂ 'ਚ ਇਹ ਕਨਵਿਕਟ ਹੈਗਾ, ਬੜੇ ਇਹਦੇ ਅੰਡਰ ਤਫਤੀਸ਼ ਹੈਗੇ ਸੀਗੇ ਤੇ ਲੇਟੈਸਟ ਜਿਹੜਾ ਤਿੰਨ ਸੌ ਸੱਤ ਬਾਰੇ ਦੱਸੀ ਹੈ ਗੱਲ, ਉਹਦੇ ਵਿੱਚ ਇਹ ਲੋੜੀਂਦਾ ਸੀਗਾ, ਫਰਾਰ ਚੱਲਿਆ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਿਆ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ। ਜਦੋਂ ਇਸ ਨੂੰ ਟਰੈਪ ਕੀਤਾ ਗਿਆ ਹੈਗਾ, ਇਸ ਨੇ ਅਨਪ੍ਰੋਵੋਕਡ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਹੈਗੀ ਹੈ, ਜਿਸ ਦੇ ਵਿੱਚ ਇੰਸਪੈਕਟਰ ਏਜੀਟੀਐਫ ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ ਨੂੰ ਫਾਇਰ ਆਰਮ ਇੰਜਰੀਜ਼ ਆਈਆਂ ਹਨ, ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਹੈਗਾ। ਇਸ ਨੂੰ ਜਦੋਂ ਘੇਰਾ ਪਾਇਆ ਗਿਆ, ਇਸ ਨੂੰ ਜਾਬਤੇ ਅਨੁਸਾਰ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ। ਫਿਰ ਇਸ ਨੂੰ ਜਿਵੇਂ ਕਹਿੰਦੇ ਲਿਸ ਅਸੀਂ ਫੋਰਸ ਕੀਤਾ, ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪ੍ਰੋਵੋਕਡ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ, ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਜ਼ ਬੀਨ ਨਿਊਟਰਲਾਈਜ਼ਡ। ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ, ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਹੈ, ਲਾਈਵ ਕਾਰਟ੍ਰਿਜਸ ਹੈ, ਮੈਗਜ਼ੀਨਸ ਹੈਗੇ ਹੈ, ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਘੁੰਮ ਫਿਰ ਰਿਹਾ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਹਾ ਸੀ ਵਹੀਕਲ। ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ, ਜੋ ਐਸਐਸਪੀ ਸਾਹਿਬ ਨੇ ਕਿਹਾ ਕਿ ਉਹ ਬਾਅਦ ਵਿੱਚ ਸਾਰੀ ਗੱਲ ਆਏਗੀ।
ਜਿਹੜਾ ਕਾਲਾ ਧਨੌਲੇ ਵਾਲੀ ਹੈ ਸਰ, ਮੌਕੇ ਤੇ ਹੀ ਡੈਥ ਹੋ ਗਈ ਇਹਦੀ?
ਹਾਂ, because ਜਿਹੜੀ ਜੋ ਹੈਗਾ ਉਹਦੇ ਵਿੱਚ, ਬਟ ਫਿਰ ਵੀ ਅਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰਸ ਹੀ ਇਸ ਬਾਰੇ ਦੱਸ ਪਾਉਣਗੇ। He has been immediately ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ hospital so that he can be revived or something like that. ਉਹ ਜਿਹੜੀ ਹੈਗੀ ਪ੍ਰਕਿਰਿਆ ਨੂੰ ਫੋਲੋ ਕੀਤਾ ਗਿਆ ਜਾਬਤੇ ਅਨੁਸਾਰ। ਦੇਖਦੇ ਹਾਂ ਵਾਟ ਡਾਕਟਰ ਸੇ।
ਸਰ
ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ
ਸਰ, ਇਸ ਜਗ੍ਹਾ ਤੇ ਉਹ ਆਏ ਸੀ ਜਾਂ ਉਹ ਪ- ਇੱਥੇ ਠਹਿਰੇ ਹੋਏ ਸੀ?
ਦੇਖੋ, ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਉਂਡ ਅਪ ਹੋਏ ਆ, ਸਾਰੀ ਗਹਿਨ ਪੁੱਛਗਿੱਛ ਦਾ ਮਸਲਾ ਹੈਗਾ, ਉਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਤੁਹਾਨੂੰ ਅਪਡੇਟ ਦੇਣਗੇ ਇਸ ਬਾਰੇ।
ਹੁਣ
Sorry, sorry, sorry.
ਹਾਂਜੀ ਹਾਂ।
Sir, ਜਿਹੜਾ ਅੱਜ ਇੱਥੇ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ, ਅੱਜ ਸ਼ਾਮ ਨੂੰ ਇੱਕ ਏ ਕੈਟੇਗਰੀ ਗੈਂਗਸਟਰ ਜੋ ਬਰਨਾਲਾ ਦੇ ਵਿੱਚ ਧਨੌਲੇ ਥਾਣੇ ਦਾ ਰਹਿਣ ਵਾਲਾ ਹੈਗਾ, ਗੁਰਮੀਤ ਸਿੰਘ ਕਾਲਾ ਧਨੌਲਾ, ਜੋ ਕਿ ਰੀਸੈਂਟਲੀ ਸਾਡੇ ਇੱਕ ਦੋ ਨੰਬਰ ਐਫ ਆਈ ਆਰ ਜੋ ਧਨੌਲੇ ਥਾਣੇ ਦੇ ਵਿੱਚ ਹੋਈ ਸੀਗੀ, ਜਿਸਮੇਂ ਭਗੌੜਾ ਥਾ, ਜਿਸਮੇਂ ਇਹਨੇ ਇੱਕ ਜਾਨਲੇਵਾ ਹਮਲਾ ਸੁਰਿੰਦਰ ਪਾਲ ਉਰਫ ਪਾਲਾ ਤੇ ਕੀਤਾ ਸੀਗਾ, ਉਹਦੀ ਭਾਲ ਦੇ ਤਹਿਤ ਏਜੀਟੀਐਫ ਦੀ ਟੀਮ ਤੇ ਬਰਨਾਲਾ ਪੁਲਿਸ ਦੀ ਟੀਮ, ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ। ਏਜੀਟੀਐਫ ਦੀ ਟੀਮ ਇੱਥੇ ਆਈ ਸੀਗੀ, ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ। ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮ ਏਜੀਟੀਐਫ ਦੀ ਇੱਥੇ ਪਹੁੰਚੀ, ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਇਹਨਾਂ ਨੇ ਅਨ ਅਨਪ੍ਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਕੇ ਉੱਥੋਂ ਭੱਜਣਾ ਸ਼ੁਰੂ ਕਰਤਾ ਤੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਆਪਣੇ ਏਜੀਟੀਐਫ ਦੀ ਟੀਮ ਨੇ ਵੀ ਫਾਇਰ ਕੀਤਾ, ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੌਲਾ ਨੂੰ ਫਾਇਰ ਆਰਮ injuries I and he succumbed to the injuries. And ਨਾਲ ਦੀ ਨਾਲ ਜਿਹੜੀ ਜੋ ਗੈਂਗਸਟਰ ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਸਾਡੇ ਦੋ ਮੈਂਬਰਸ ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ। ਇਨ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ। ਇੱਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨ, ਸਮਾਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ, ਉਹ ਵੀ ਬਰਾਮਦ ਹੋਈ।
ਸਰ, ਇਹਦੇ 'ਚ ਹੋਰ ਵੀ ਬੰਦੇ ਸੀ ਇਹਦੇ ਨਾਲ ਸ਼ਾਮਲ?
ਜੀ, ਇਹ ਤਿੰਨ ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ।
ਉਹ ਜ਼ਖਮੀ ਹੋਏ?
ਇੱਕ ਜੋ ਇਹ ਦੋ ਨੰਬਰ ਐਫ ਆਈ ਆਰ ਧਨੌਲੇ ਦੀ, ਜਿਹਦੇ ਵਿੱਚ ਇਹ ਵਾਂਟਡ ਸੀਗਾ, ਉਹਦੇ ਸਾਥੀ ਹੀ ਸੀਗੇ, ਉਹ ਵੀ ਕੋ ਐਕਿਊਜ਼ਡ ਨੇ। ਇੱਕ ਸੁਖਚੈਨ ਸਿੰਘ ਉਰਫ ਛੀਨਾ ਹੈ ਤੇ ਇੱਕ ਦ- ਅ, ਹੋਰ ਹੈਗਾ ਇਹਦਾ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ। ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਇੱਥੇ ਅਸੀਂ ਰਾਉਂਡ ਅਪ ਕੀਤਾ।
ਜਿਸ ਤਰ੍ਹਾਂ ਬਾਹਰ ਲੋਕਾਂ ਨੇ ਗੱਡੀਆਂ ਘੇਰ ਲਈਆਂ ਸੀ।
ਕੋਈ ਇੰਜਰਡ ਹੋਰ ਵੀ ਇੰਜਰਡ ਹੋਇਆ ਜੀ ਉਹਨਾਂ ਦੇ ਵਿੱਚੋਂ ਕੋਈ?
ਹਾਂਜੀ,
ਕਾਲੇ ਤੋਂ ਇਲਾਵਾ ਕੋਈ ਹੋਰ ਵੀ ਇੰਜਰਡ ਹੋਇਆ?
ਨਹੀਂ, ਅਭੀ ਇੰਜਰੀਜ਼ ਸਾਰਿਆਂ ਨੂੰ ਅਸੀਂ ਚੈੱਕ ਕਰਾਏਂਗੇ, ਮੈਡੀਕਲ ਹੋਏਗਾ।
ਕਾਲੇ ਦੀ ਡੈਥ ਹੋ ਗਈ ਹੈ ਜੀ ਇੱਥੇ?
ਹਾਂਜੀ, he succumbed to the injuries.
Sir, ਇਸ ਗੈਂਗਸਟਰ ਦੀ ਗੱਲ ਕਰਦੇ, ਉਹਦੇ ਤੋਂ ਕਿਸ ਤਰੀਕੇ ਦੇ ਜਿਹੜੇ ਮਾਮਲੇ ਹੋਰ ਵੀ ਦਰਜ ਸੀਗੇ?
ਜੀ, ਉਹਦੇ ਉਹਦੇ ਤੇ ਉਹ ਏ ਕੈਟੇਗਰੀ ਗੈਂਗਸਟਰ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਦੇ ਤੇ ਸੜਸਠ ਐਫ ਆਈ ਆਰਸ ਦਰਜ ਹੈ। ਤਿੰਨ ਸੌ ਦੋ ਦੇ ਇੱਕ ਮੁਕੱਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ, ਹੁਣ ਬੇਲ ਤੇ ਚੱਲ ਰਿਹਾ। ਹੁਣ ਵੀ ਜਿੱਦਾਂ ਇਹ ਰੀਸੈਂਟਲੀ ਇੱਕ ਮਹੀਨੇ ਪਹਿਲਾਂ ਹੀ ਉਸਨੇ ਤਿੰਨ ਸੌ ਸੱਤ ਦਾ ਇੱਕ ਹੋਰ ਉਹਦੇ ਤੇ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਉਹਨੇ ਇੱਕ ਜਾਨ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀ ਤੇ ਫਾਇਰ ਇੰਜਰੀਜ਼ ਕੀਤੀ ਸੀ।
ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਜੀ?
ਹਾਂਜੀ, ਦੋ, ਜਿੱਦਾਂ ਮੈਂ ਦੱਸਿਆ, ਏਜੀਟੀਐਫ ਤੇ ਸਾਡੇ ਦੋ ਮੁਲਾਜ਼ਮ, ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਇੰਜਰੀਜ਼ ਆਈਆਂ। They have been taken to the hospital for further treatment.
Sir, ਜਿਸ ਤਰ੍ਹਾਂ ਭੀੜ ਨੇ ਗੱਡੀਆਂ ਘੇਰਨ ਦੀ ਵੀ ਕੋਸ਼ਿਸ਼ ਕੀਤੀ ਜਦੋਂ ਲੈ ਕੇ ਜਾ ਰਹੇ ਸੀ, ਤੇ ਉਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਨਜਾਇਜ਼ ਧੱਕਾ ਹੋਇਆ।
ਉਹਦੇ 'ਚ ਸਰ ਉਹਦੇ 'ਚ ਅ, ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇੱਕ ਕੋਈ ਮੁੰਡਾ ਗਾ ਕਿ ਉਹਨੂੰ ਨਜਾਇਜ਼ ਅਰੈਸਟ ਕੀਤਾ ਗਿਆ, ਉਹਦਾ ਉਹ ਵਿਰੋਧ ਕਰ ਰਹੇ।
ਜਿਹਦਾ ਖੇਤ ਆ, ਜਿਹਦਾ ਖੇਤ ਆ।
ਨਹੀਂ ਜੀ, ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ, ਮੌਕੇ ਤੇ ਹੀ ਤੁਸੀਂ ਹੈਗੇ ਹੋ। ਅਸੀਂ ਜੋ ਹੋਇਆ ਇੱਥੇ ਲਾਈਵ ਐਨਕਾਊਂਟਰ ਹੋਇਆ ਤੇ ਜੋ ਰਾਉਂਡ ਅਪ ਹੋਇਆ, ਉਹਨਾਂ ਨੇ ਫਾਇਰਿੰਗ ਕੀਤੀ ਹੈ। ਅਭੀ ਪਰਚਾ ਦਰਜ ਹੋਗਾ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ।
ਇਹਨਾਂ ਨੂੰ ਸਰ ਸਿਵਲ ਹਸਪਤਾਲ ਭੇਜਿਆ ਗਿਆ।
ਹਾਂਜੀ।
ਇਸ